ਕੀਤਾ ਉਸ ਨੂੰ ਸਾਂਭਿਆ ਹੈ। ਮੈਂ ਸਾਰੇ ਲੋਕਾਂ ਸੀ ਜਿਹੜਾ ਅਲੋਪ ਹੁੰਦਾ ਜਾ ਰਿਹਾ। ਬਹੁਤ ਬਹੁਤ ਧੰਨਵਾਦ।
ਸੋ ਮੈਂ ਪੰਜਾਬ ਸਰਕਾਰ ਦਾ ਧੰਨਵਾਦੀ ਹਾਂ, ਪੰਜਾਬ ਦੇ ਪ੍ਰਧਾਨ ਸਾਹਿਬ ਦਾ, ਔਰ ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਨਾਲ ਇਸ ਮਿਸ਼ਨ ਨੂੰ ਅੱਗੇ ਲਿਆਂਦਾ ਹੈ, ਹਰ ਸਾਲ ਤਰੱਕੀ ਕਰ ਰਹੇ ਨੇ। ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਹੁਕਮ ਹੈ ਕਿ ਸ਼ਸਤਰ ਕੇ ਅਧੀਨ ਹੈ ਰਾਜ। ਰਾਜ ਸੱਤਾ ਜਿਹੜੀ ਉਹ ਹਮੇਸ਼ਾ ਸ਼ਸਤਰ ਵਾਲਿਆਂ ਕੋਲ ਰਹੀ ਹੈ।
ਕੌਂਸਲ ਤੋਂ ਬਿਨਾਂ ਪਿੱਛੇ ਕੋਈ ਨਾ ਹੋਵੇ, ਸਾਈਡ ਤੇ ਚਲ ਜਾਓ ਪਲੀਜ਼।
ਬੱਚਾ ਨਾਰਾਜ਼ ਹੋ ਗਿਆ ਸੀ।
ਅੰਡਰ 19। ਅੰਡਰ 19 ਡੈਮੋ ਦੇ ਵਿੱਚ ਜਿਹੜੇ ਬੱਚੇ ਵਿੱਚੋਂ ਪ੍ਰਾਈਜ਼ ਵਗੈਰਾ ਉਹ ਪਰ ਪੁੱਛਣ ਦਾ ਕੈਂਪ ਲਾਇਆ ਨਹੀਂ ਹੈਗਾ। ਮੈਂ ਕਿਹਾ ਵੀਰੇ ਵੀ ਬਹੁਤ ਬਿਜ਼ੀ ਸੀ।
ਚੰਮਨ ਸਿੰਘ ਦੇਸ਼ ਕੋਲ ਬਦਲੇ ਨੀ ਜਵਾਨੀਆਂ, ਮਾਨ ਨਾਲ ਜੱਗ ਵਿੱਚ ਜਿਊਣਾ ਦੱਸਿਆ ਸਿਰਾਂ ਦੇ ਦਾਨੀਆਂ। ਚੰਮਨ ਸਿੰਘ ਦੇਸ਼ ਕੋਲ ਬਦਲੇ ਵਾਸਤੇ ਜਵਾਨੀਆਂ, ਮਾਨ ਨਾਲ ਜੱਗ ਵਿੱਚ ਜਿਊਣਾ ਦੱਸਿਆ ਵੀ ਸਿਰਾਂ ਦੇ ਦਾਨੀਆਂ। ਉਸ ਬੰਦੇ ਵਾਲੇ ਤੇਰੇ ਪੱਕੇ ਰੂਲ ਦੇ।
ਸੈਕਸ਼ਨ ਦਾ ਟੀਮ ਹੈ ਇਹ। ਟੀਮ ਬੀਬਾ ਕੁਲਜੀਤ ਕੌਰ ਰਿਸਰਚ ਸਕਾਲਰ ਜੋ ਉਹਨਾਂ ਦੀ ਰਹਿਨੁਮਾਈ ਹੇਠ ਟੀਮ ਤਿਆਰ ਹੋ ਰਹੀ ਹੈ ਉੱਥੇ।
ਸਮਾਨ ਖਾਲੀ ਕਰਾ ਦੋ ਨਾ, ਜਗ੍ਹਾ ਖਾਲੀ ਕਰਾਓ, ਆ ਟੇਬਲ ਖਾਲੀ।